ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਹਾਂ ਅਮਰਜੀਤ ਕੌਰ Saini ਤੇ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel Saini Boutique ਦੇ ਵਿੱਚ। ਅੱਜ ਮੈਂ ਤੁਹਾਨੂੰ ਪਲੇਟਾਂ ਵਾਲੀ ਕੁੜਤੀ ਦੀ cutting ਦੱਸਣ ਜਾ ਰਹੀ ਹਾਂ ਜੀ। ਧਿਆਨ ਦੇ ਨਾਲ ਫੁੱਲ ਵੀਡੀਓ ਵਾਚ ਕਰਨਾ ਜੀ। ਚਲੋ ਦੇਖਦੇ ਹਾਂ ਕੁੜਤੀ ਦੀ cutting. ਤੇ ਅਸੀਂ ਇਹ ਹਿੱਪ ਜਿੰਨਾ ਸਾਡਾ ਹਿੱਪ ਸਾਈਜ਼ ਹੈ ਜੀ, ਉਸ ਦੇ ਵਿੱਚ 2 ਇੰਚ ਪਲੱਸ ਕਰਕੇ ਲੈ ਲਿਆ ਸੀ ਇਹ ਕੱਪੜਾ। ਸਾਡੀ 19.5 ਇੰਚ ਹਿੱਪ ਹੈਗੀ ਆ ਤੇ ਉਸ ਦੇ ਵਿੱਚ ਅਸੀਂ 2 ਇੰਚ ਪਲੱਸ ਕਰ ਲਿਆ ਜੀ। ਅਸੀਂ 11.75 ਇੰਚ ਦੇ ਇਹ ਦੋ ਪੱਲੇ ਅਲੱਗ ਕਰ ਲਏ ਆ ਜੀ। ਜਿਹੜਾ ਬੈਕ ਪੱਲਾ ਉਹ ਅਸੀਂ ਪੌਣਾ ਇੰਚ ਜ਼ਿਆਦਾ ਲੈ ਲਿਆ ਸਾਈਜ਼ ਦੇ ਅਕੋਰਡਿੰਗ। ਤੇ ਅਸੀਂ ਇੱਥੋਂ ਐਂਚੀ ਟੇਪ ਰੱਖਣਾ ਜੀ ਤੇ ਐਂਚੀ ਟੇਪ ਰੱਖ ਕੇ ਆਰਮ ਹੋਲ ਦਾ ਨਿਸ਼ਾਨ ਲਗਾ ਲੈਣਾ ਜੀ 7 ਇੰਚ ਦਾ। ਤੇ ਇੱਥੋਂ ਹੀ ਅਸੀਂ ਕਮਰ ਦਾ ਵੀ 14 ਇੰਚ ਦਾ ਨਿਸ਼ਾਨ ਲਗਾ ਲਿਆ ਤੇ ਹਿੱਪ ਸਾਈਜ਼ ਦਾ ਅਸੀਂ 21.5 ਇੰਚ ਤੇ ਲਗਾ ਲਿਆ ਜੀ। ਤੇ ਲੈਂਥ ਦਾ ਨਿਸ਼ਾਨ ਜਿਸ ਤਰ੍ਹਾਂ ਕਿ ਸਾਡੀ 42 ਇੰਚ ਰੈਡੀ ਹੈ ਤੇ ਅਸੀਂ ਹਾਫ ਇੰਚ ਐਕਸਟਰਾ ਤੇ ਨਿਸ਼ਾਨ ਲਗਾ ਲਿਆ ਜੀ। ਅੱਧਾ ਇੰਚ ਸਾਡਾ ਉੱਪਰ ਮਾਰਜਨ ਵਿੱਚ ਆ ਜਾਊਗਾ ਤੇ ਸਾਡੀ 42 ਇੰਚ ਦੀ ਲੈਂਥ ਰੈਡੀ ਹੋ ਜਾਊਗੀ ਹੈ ਜੀ। ਇਹ ਨਿਸ਼ਾਨ ਅਸੀਂ ਲਗਾ ਲਏ ਤੇ ਹੁਣ ਇਹ ਵਾਲੇ ਨਿਸ਼ਾਨ ਅਸੀਂ ਸਿੱਧੇ ਕਰ ਲੈਣੇ ਆ ਜੀ, ਆਰਮ ਹੋਲ ਦਾ ਤੇ ਇਹ ਵਾਲਾ ਕਮਰ ਦਾ ਨਿਸ਼ਾਨ ਜੀ, ਇਹ ਵਾਲਾ ਹਿੱਪ ਦਾ ਨਿਸ਼ਾਨ। ਤੇ ਇੱਥੇ ਅਸੀਂ ਇਸ ਦੀ ਲੈਂਥ ਦਾ ਨਿਸ਼ਾਨ ਲਗਾ ਲਿਆ ਜੀ। ਇਹ ਮਾਰਕਿੰਗ ਅਸੀਂ ਸਾਰੀ ਸਿੱਧੀ ਕਰ ਲਈ ਜੀ। ਤੇ ਹੁਣ ਅਸੀਂ ਇਸ ਸਾਈਜ਼ ਦੇ ਵਿੱਚ ਇਸ ਦਾ ਬੈਕ ਨੈਕ 6 ਇੰਚ ਹੈਗਾ ਜੀ, ਉਸ ਦੇ ਅਕੋਰਡਿੰਗ ਇਸ ਦੀ cutting ਹੈ ਜੀ। ਬੈਕ ਨੈਕ ਦੇ ਅਕੋਰਡਿੰਗ ਹੀ ਫਾਰਮੂਲਾ ਲੱਗਦਾ ਜੀ। ਮੈਂ ਤੁਹਾਨੂੰ ਹਰ ਇੱਕ ਨੈਕ ਦੇ ਅਕੋਰਡਿੰਗ ਫਾਰਮੂਲਾ ਦੱਸੂੰਗੀ ਜੀ। ਤੇ ਇਸ ਦਾ ਬੈਕ ਨੈਕ 5 ਇੰਚ, 6 ਇੰਚ ਰੈਡੀ ਹੈਗਾ, ਸੌਰੀ, 6 ਇੰਚ ਰੈਡੀ ਹੈਗਾ ਜੀ। ਉਸ ਦੇ ਅਕੋਰਡਿੰਗ ਇਸ ਦਾ ਜਿਹੜਾ ਤੀਰਾ 5.75 ਇੰਚ ਲਿਆ ਜੀ ਅਸੀਂ। ਤੇ ਇਸ ਤੋਂ ਨੀਚੇ ਜਿੱਥੇ ਅਸੀਂ ਆਰਮ ਹੋਲ ਦਾ ਨਿਸ਼ਾਨ ਲਗਾਇਆ ਜੀ, ਇੱਥੋਂ ਅਸੀਂ 6 ਇੰਚ ਦਾ ਨਿਸ਼ਾਨ ਲਗਾ ਲਿਆ ਜੀ ਫਰੰਟ ਦਾ, ਜਿਹਨੂੰ ਕਿ ਸਾਹਮਣਾ ਵੀ ਕਿਹਾ ਜਾਂਦਾ ਜੀ। 6 ਇੰਚ ਦਾ ਨਿਸ਼ਾਨ ਇਹ ਲਗਾ ਲਿਆ ਤੇ 7.75 ਇੰਚ ਦਾ ਨਿਸ਼ਾਨ ਅਸੀਂ ਬੈਕ ਦਾ ਲਗਾ ਲਿਆ ਜੀ। ਤੇ ਇਸੇ ਤਰ੍ਹਾਂ ਐਂਚੀ ਟੇਪ ਪਕੜ ਕੇ ਰੱਖਣਾ ਤੇ ਇੱਥੇ ਅਸੀਂ 9.75 ਇੰਚ ਦਾ ਨਿਸ਼ਾਨ ਲਗਾ ਲੈਣਾ ਜੀ ਫਿਟਿੰਗ ਦਾ। 9.75 ਤੇ ਲਗਾ ਕੇ 19.5 ਇੰਚ ਦੀ ਬ੍ਰੈਸਟ ਸਾਡੀ ਰੈਡੀ ਆ ਜੂਗੀ ਜੀ। ਤੇ ਜਿਹੜੇ ਹੁਣ ਇਹ ਵਾਲੇ ਨਿਸ਼ਾਨ ਅਸੀਂ ਲਗਾਏ ਆ ਜੀ, ਇਹਨਾਂ ਨਿਸ਼ਾਨਾਂ ਨੂੰ ਸਕੇਲ ਦੀ ਸਹਾਇਤਾ ਨਾਲ ਅਸੀਂ ਸਿੱਧੇ ਕਰ ਲੈਣਾ ਜੀ। ਉਹ ਵਾਲਾ ਫਰੰਟ ਦਾ ਹੋ ਗਿਆ ਜੀ, ਇਹ ਵਾਲਾ ਬੈਕ ਦਾ ਹੋ ਗਿਆ ਜੀ। ਤੇ ਹੁਣ ਇੱਥੋਂ ਅਸੀਂ ਕਾਟ ਪਾ ਲੈਣੀ ਜੀ ਇਸ ਦੀ। ਹੱਥ ਦੇ ਨਾਲ ਹੀ ਕਾਟ ਪਾਣੀ ਵਧੀਆ ਰਹਿੰਦੀ ਜੀ। ਇਹ ਮੈਂ ਤੁਹਾਨੂੰ ਦੱਸ ਦਿੰਦੀ ਹੈ ਕਿੰਨੇ ਇੰਚ ਦੀ ਕਾਟ ਪਾਈ ਹੈ ਜੀ। 1.25 ਇੰਚ ਦੀ ਕਾਟ ਹੈ ਜੀ ਤੇ 1.25 ਇੰਚ ਦੀ ਹੀ ਅਸੀਂ ਬੈਕ ਦੀ ਪਾਣੀ ਹੈ ਜੀ ਕਾਟ।
ਆਹ ਦੇਖੋ ਜੀ, ਬੈਕ ਦੀ ਹੋ ਗਈ ਕਾਟ। ਤੇ ਹੁਣ ਅਸੀਂ ਕਮਰ ਦਾ ਨਿਸ਼ਾਨ ਲਗਾਉਣਾ ਜੀ। ਕਮਰ ਹੈਗੀ ਸਾਡੇ ਕੋਲ 16.5 ਇੰਚ ਰੈਡੀ ਹੈ ਜੀ, ਤੇ ਅਸੀਂ 8.25 ਤੇ ਨਿਸ਼ਾਨ ਲਗਾ ਲਿਆ ਇੱਕ। ਤੇ ਇਸ ਕੁੜਤੀ ਦੇ ਵਿੱਚ Plates ਵੀ ਪੈਣਗੀਆਂ ਜੀ, ਤਾਂ ਕਰਕੇ ਅਸੀਂ 1 ਇੰਚ ਇਸ ਦਾ ਐਕਸਟਰਾ ਲੈਣਾ ਤੇ ਅਸੀਂ 9.25 ਤੇ ਨਿਸ਼ਾਨ ਲਗਾ ਲੈਣਾ ਜੀ। ਇਹ ਅਸੀਂ ਅੱਧੇ ਅੱਧੇ ਇੰਚ ਦੀ ਪਲੇਟ ਪਾਣੀ ਹੈ ਇਹਦੇ ਵਿੱਚ। ਤੇ ਹਿੱਪ ਸਾਈਜ਼ ਸਾਡੇ ਕੋਲ ਹੈਗਾ ਜੀ 19.5, 19.5 ਦਾ ਆ ਗਿਆ ਸਾਡਾ 9.75 ਜੀ। ਨਿਸ਼ਾਨ ਇੱਥੇ 9.75 ਤੇ ਲਗਾ ਲਿਆ ਜੀ। ਤੇ ਇੱਥੋਂ ਪੱਲੇ ਦਾ ਨਿਸ਼ਾਨ ਸਟਰੇਟ ਬਿਲਕੁਲ ਬਣਾਉਣੀ ਹੈ ਜੀ ਕੁੜਤੀ, ਤਾਂ ਕਰਕੇ ਇੱਥੋਂ ਅਸੀਂ 9.75 ਦਾ ਹੀ ਲਗਾਉਣਾ ਜੀ ਨਿਸ਼ਾਨ। ਤੇ ਹੁਣ ਅਸੀਂ ਇਹ ਵਾਲੀ ਮਾਰਕਿੰਗ ਸਿੱਧੀ ਕਰ ਲੈਣੀ ਹੈ ਜੀ, ਜਿੰਨੇ ਵੀ ਅਸੀਂ ਨਿਸ਼ਾਨ ਲਗਾਏ ਆ ਜੀ। ਆਹ ਦੇਖੋ ਜੀ, ਆਰਮ ਹੋਲ ਕੋਲੋਂ ਕਮਰ ਦਾ ਤੇ ਇੱਥੇ ਕਮਰ ਕੋਲੋਂ ਹਿੱਪ ਦਾ ਜੀ, ਇਹ ਅਸੀਂ ਮਾਰਕਿੰਗ ਕਰ ਲਈ ਜੀ ਸਿੱਧੀ। ਤੇ ਹੁਣ ਅਸੀਂ ਨੈਕ ਦੇ ਕੋਲੋਂ, ਨੈਕ ਦਾ ਬਰੋਡ ਅਸੀਂ ਰੱਖਣਾ ਜੀ 2.5 ਇੰਚ। ਇੱਕ ਨਿਸ਼ਾਨ ਅਸੀਂ 2.5 ਇੰਚ ਦਾ ਲਗਾ ਲਿਆ ਜੀ, ਫਰੰਟ ਵਾਲੇ ਪੱਲੇ ਤੇ ਹੀ ਲਗਾਇਆ ਜੀ ਇਹ ਵਾਲਾ ਨਿਸ਼ਾਨ। ਤੇ ਫਰੰਟ ਵਾਲੇ ਤੇ ਹੀ ਅਸੀਂ ਨੀਚੇ ਨੂੰ ਅੱਧੇ ਇੰਚ ਦੀ ਕਾਟ ਪਾਣੀ ਹੈ ਜੀ। ਇੱਥੋਂ ਨਿਸ਼ਾਨ ਲਗਾ ਲਿਆ ਅੱਧੇ ਇੰਚ ਦਾ। ਤੇ ਆ ਜਿੱਥੋਂ ਅਸੀਂ ਨੈਕ ਦਾ ਬਰੋਡ ਲਿਆ ਜੀ, ਇੱਥੋਂ ਅਸੀਂ ਇਸ ਤਰ੍ਹਾਂ ਸਿੱਧਾ ਕਰ ਲਿਆ ਜੀ ਇਹ ਵਾਲਾ ਨਿਸ਼ਾਨ। ਤੇ ਹੁਣ ਬੈਕ ਦਾ ਵੀ ਅਸੀਂ ਇੱਥੋਂ ਹੀ ਲਗਾ ਲੈਣਾ ਜੀ ਨਿਸ਼ਾਨ ਪੂਰਾ ਇੰਚੀ ਟੇਪ, ਜਿਸ ਤਰ੍ਹਾਂ ਕਿ ਸਾਡਾ ਪੌਣੇ ਇੰਚ ਦਾ, ਤਾਂ ਤੁਸੀਂ ਪੂਰਾ ਇੰਚੀ ਟੇਪ ਜਿੰਨਾ ਹੀ ਨਿਸ਼ਾਨ ਲਗਾ ਲੈਣਾ ਜੀ ਬੈਕ ਦਾ। ਇਹ ਸਾਡੀ ਮਾਰਕਿੰਗ ਹੋ ਗਈ ਜੀ। ਅਗਰ ਤੁਹਾਨੂੰ ਫਿਰ ਵੀ ਕੁਝ ਨਾ ਸਮਝ ਲੱਗੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਤੁਹਾਨੂੰ ਤੁਹਾਡੇ ਹਰ ਇੱਕ ਕੁਐਸਚਨ ਦਾ ਆਨਸਰ ਦਿੱਤਾ ਜਾਊਗਾ ਜੀ। ਤੁਸੀਂ ਧਿਆਨ ਦੇ ਨਾਲ ਦੇਖਣਾ ਸਾਰੀ ਕੁੜਤੀ, ਫਾਰਮੂਲੇ ਦੇ ਨਾਲ ਤੁਹਾਨੂੰ ਮੈਂ ਦੱਸਦੀ ਹਾਂ ਜੀ। ਜਿਸ ਤਰ੍ਹਾਂ ਕਿ ਇਸ ਦੀ ਬ੍ਰੈਸਟ 19.5 ਹੈ ਜੀ, 19.5 ਦਾ ਅੱਧ ਹੋ ਗਿਆ 9.75। ਅਗਰ ਤੁਹਾਨੂੰ ਅੱਧ ਨਹੀਂ ਕਰਨਾ ਆਉਂਦਾ ਤਾਂ ਤੁਸੀਂ ਇਸ ਤਰ੍ਹਾਂ ਇੰਚੀ ਟੇਪ ਨੂੰ 19.5 ਤੱਕ ਇਸ ਤਰ੍ਹਾਂ ਪਕੜ ਕੇ ਜੀ ਇਸ ਦਾ ਅੱਧ ਕਰ ਲੈਣਾ। ਆਹ ਦੇਖੋ ਜੀ, ਇਸ ਦਾ ਅੱਧ 9.75 ਆ ਗਿਆ। ਤੇ ਤੁਸੀਂ ਇਸ ਤਰ੍ਹਾਂ ਡਬਲ ਵਿੱਚ ਇਸ ਨੂੰ ਰੱਖ ਕੇ ਨਾਪ ਲੈਣਾ ਜੀ। ਆਹ ਦੇਖੋ, 9.75 ਆ ਗਿਆ ਇਸ ਦਾ ਅੱਧ। ਤੇ ਤੁਸੀਂ ਜਿੱਥੇ ਅਸੀਂ ਇਹ ਵਾਲਾ ਆਰਮ ਹੋਲ ਦਾ ਨਿਸ਼ਾਨ ਲਗਾਇਆ, ਆ ਨੈਕ ਦਾ ਨਿਸ਼ਾਨ ਲਗਾਇਆ ਜੀ, ਇੱਥੋਂ ਤੁਸੀਂ ਨੀਚੇ ਨੂੰ ਰੱਖ ਲਿਆ ਜੀ, ਇਹ 9.75 ਦਾ ਨਿਸ਼ਾਨ ਲਗਾ ਲਿਆ ਜੀ। ਤੁਸੀਂ ਫਸਟ ਵਾਲਾ ਜਿਹੜਾ ਨਿਸ਼ਾਨ ਲਗਾਇਆ ਏ, ਜਿੰਨੀ ਬ੍ਰੈਸਟ ਹੈ ਜੀ ਉਨਾ ਹੀ ਤੁਸੀਂ ਨੀਚੇ ਨੂੰ ਇਹ ਨਿਸ਼ਾਨ ਲਗਾ ਲਿਆ। ਤੇ ਇੱਥੋਂ ਜਿਹੜੀ ਗੈਪਿੰਗ ਦੇਣੀ ਹੈ ਇਸ ਸਾਈਜ਼ ਦੇ ਵਿੱਚ ਅਸੀਂ 3.5 ਇੰਚ ਦੀ ਦੇਣੀ ਹੈ ਜੀ।
ਤੇ ਇਹ ਅਸੀਂ ਬ੍ਰੈਸਟ, ਜਿੰਨੀ ਬ੍ਰੈਸਟ ਹੈ ਜੀ, ਉਨਾ ਅਸੀਂ ਨੀਚੇ ਨੂੰ ਲਗਾ ਲਿਆ ਨਿਸ਼ਾਨ। ਤੇ ਇਸ ਤੋਂ ਨੀਚੇ ਅਸੀਂ 1 ਇੰਚ ਦਾ ਨਿਸ਼ਾਨ ਹੋਰ ਲਗਾਉਣਾ ਜੀ। ਤੇ ਇਹ ਵੀ ਅਸੀਂ ਇੱਥੋਂ ਵੀ ਅਸੀਂ ਗੈਪਿੰਗ ਇਹਦੀ ਲੈ ਲਈ ਜੀ 3.5 ਇੰਚ ਦੀ। ਇਸ ਸਾਈਜ਼ ਦੇ ਵਿੱਚ 3.5 ਇੰਚ ਦੀ ਗੈਪਿੰਗ ਆਊਗੀ ਜੀ। ਇੱਕ ਵਾਰ ਤੁਸੀਂ ਇਸ ਤਰੀਕੇ ਦੇ ਨਾਲ ਕਮੀਜ਼ ਨੂੰ cutting ਕਰਕੇ ਦੇਖਿਓ ਤੇ ਮੈਂ ਤੁਹਾਨੂੰ ਇਸ ਦੀ ਸਟਿਚਿੰਗ ਵੀ ਦੱਸੂੰਗੀ ਜੀ। ਜਿਹੜੇ ਇਹ ਵਾਲੇ ਨਿਸ਼ਾਨ ਹੈ, ਜਿਹੜਾ ਹੁਣ ਅਸੀਂ ਅੱਗੇ ਪਲੇਟ ਦਾ ਨਿਸ਼ਾਨ ਲਗਾਉਣਾ ਜੀ, ਇਹ ਵਾਲਾ ਜਿਹੜਾ ਨਿਸ਼ਾਨ ਹੈਗਾ ਨੀਚੇ ਅਸੀਂ ਇਸ ਦੀ ਜਿਹੜੀ ਲੈਂਥ ਹੈ ਪਲੇਟ ਦੀ, ਨੀਚੇ ਵਾਲੇ ਜਿਹੜਾ ਅਸੀਂ ਨੀਚੇ ਵਾਲਾ ਇੱਕ ਨਿਸ਼ਾਨ ਲਿਆ ਹੈਗਾ ਜੀ 1 ਇੰਚ ਨੀਚੇ, ਅਸੀਂ ਉਸ ਤੋਂ ਇਸ ਦੀ ਲੈਂਥ ਨੀਚੇ ਨੂੰ 8 ਇੰਚ ਰੱਖਣੀ ਹੈ ਜੀ। ਤੇ 8 ਇੰਚ ਦਾ ਇਸ ਤਰ੍ਹਾਂ ਸਿੱਧਾ ਨਿਸ਼ਾਨ ਲਗਾ ਕੇ ਜੀ ਇੱਥੋਂ ਵੀ ਤੁਸੀਂ ਬਰੋਡ ਇਸ ਦੀ ਜਿਹੜੀ ਗੈਪਿੰਗ ਹੈ ਇਹ ਤੁਸੀਂ 3.5 ਇੰਚ ਦੀ ਲੈ ਲਈ ਜੀ। ਤੇ ਹੁਣ ਇਹਨਾਂ ਨਿਸ਼ਾਨਾਂ ਨੂੰ ਤੁਸੀਂ ਸਿੱਧੇ ਕਰ ਲੈਣਾ ਜੀ ਬਿਲਕੁਲ। ਤੇ ਜਿੱਥੇ ਤੁਹਾਡੀ ਕਮਰ ਲੈਂਥ ਹੈ, ਜਿਹੜੀ ਤੁਹਾਡੀ ਕਮਰ ਲੈਂਥ ਹੈ, ਉੱਥੋਂ ਤੁਸੀਂ ਅੱਧੇ ਇੰਚ ਦਾ ਨਿਸ਼ਾਨ ਇੱਧਰ ਲਗਾਉਣਾ ਜੀ ਤੇ ਅੱਧੇ ਇੰਚ ਦਾ ਹੀ ਇੱਧਰ ਲਗਾਉਣਾ, ਮੀਨਸ ਕਿ 1 ਇੰਚ ਦਾ ਨਿਸ਼ਾਨ ਆ ਗਿਆ ਜੀ ਇੱਧਰ। ਤੇ ਜਿਹੜੀ ਗੋਲਾਈ ਹੈਗੀ ਆ ਅਸੀਂ ਆ ਨੀਚੇ ਵਾਲੀ, ਜਿਹੜੀ ਨੀਚੇ ਵਾਲਾ ਅਸੀਂ 1 ਇੰਚ ਨੀਚੇ ਲਾਇਆ ਜੀ ਨਿਸ਼ਾਨ, ਇੱਥੋਂ ਲੈਣੀ ਹੈ ਜੀ। ਇਹ ਤੁਸੀਂ ਸਕੇਲ ਦੀ ਸਹਾਇਤਾ ਨਾਲ ਵੀ ਇਸ ਤਰ੍ਹਾਂ ਲਗਾ ਸਕਦੇ ਹੋ ਇਸ ਦੇ ਨਿਸ਼ਾਨ ਜੀ। ਜਿਹੜਾ ਨੀਚੇ ਵਾਲਾ ਸੀ 1 ਇੰਚ ਛੱਡ ਕੇ, ਉੱਪਰੋਂ 1 ਇੰਚ ਛੱਡ ਕੇ ਲਿਆ ਜੀ, ਉੱਥੋਂ ਅਸੀਂ ਇਹ ਨਿਸ਼ਾਨ ਲਗਾਇਆ ਕਮਰ ਤੱਕ। ਤੇ ਕਮਰ ਤੋਂ ਨੀਚੇ ਹੁਣ ਅਸੀਂ ਪਲੇਟ ਲੈਂਥ ਦਾ ਨਿਸ਼ਾਨ ਲਗਾਇਆ ਜੀ ਤੇ ਇੱਥੇ ਨੂੰ ਅਸੀਂ ਇਸ ਤਰ੍ਹਾਂ ਨਿਸ਼ਾਨ ਲਗਾ ਲਿਆ ਜੀ। ਤੇ ਹੁਣ ਜਿਹੜੀਆਂ ਸਾਡੀਆਂ ਛੋਟੀਆਂ ਕੱਪ Plates ਹੁੰਦੀਆਂ ਉਸ ਦਾ ਤੁਹਾਨੂੰ ਦੱਸਦੀ ਹਾਂ। ਜਿਹੜਾ ਅਸੀਂ ਬ੍ਰੈਸਟ, ਜਿੰਨੀ ਇੱਥੋਂ ਬ੍ਰੈਸਟ ਲਈ ਉਨਾ ਅਸੀਂ ਇੱਥੋਂ ਲਿਆ ਸੀਗਾ ਤੇ ਉਨਾ ਹੀ ਅਸੀਂ ਤੇ ਉਸ ਤੋਂ 1 ਇੰਚ ਨੀਚੇ ਲਿਆ ਸੀਗਾ। ਜਿਹੜੀ ਨੀਚੇ ਵਾਲੀ ਪਲੇਟ ਹੈਗੀ ਉਹ ਅਸੀਂ ਨੀਚੇ ਵਾਲੇ ਨਿਸ਼ਾਨ ਤੋਂ ਲੈਣੀ। ਜਿਹੜੀਆਂ ਸਾਡੀਆਂ ਇਹ ਵਾਲੀਆਂ ਕੱਪ Plates ਹੁੰਦੀਆਂ ਏ, ਇਸ ਦੇ ਵਿੱਚ ਅਸੀਂ ਇੱਥੋਂ ਲਾਣਾ ਜੀ ਨਿਸ਼ਾਨ, ਜਿਹੜਾ ਫਸਟ ਵਾਲਾ ਨਿਸ਼ਾਨ ਹੈ ਜਿਹੜਾ ਬ੍ਰੈਸਟ ਦੇ ਅਕੋਰਡਿੰਗ ਲਗਾਇਆ ਸੀਗਾ। ਤੇ ਬੈਕ ਵਾਲੇ ਨਿਸ਼ਾਨ ਤੇ, ਬੈਕ ਵਾਲੇ ਨਿਸ਼ਾਨ ਤੇ ਲੈ ਕੇ ਆਣਾ ਜੀ ਇਸ ਨਿਸ਼ਾਨ ਨੂੰ, ਜਿਹੜਾ ਬੈਕ ਦੀ ਆਹ ਲਗਾਇਆ ਹੋਇਆ ਨਿਸ਼ਾਨ ਇੱਥੇ ਨੂੰ ਲੈ ਕੇ ਆਣਾ ਜੀ ਤੁਸੀਂ ਇਹ ਨਿਸ਼ਾਨ। ਤੇ ਇੱਥੋਂ ਤੁਸੀਂ 2.25 ਇੰਚ ਲੈਣਾ ਜੀ, ਨਿਸ਼ਾਨ ਲਗਾਉਣਾ 2.25 ਇੰਚ ਦਾ। ਤੇ ਇੱਥੋਂ ਹੀ ਅਸੀਂ ਇਹ ਵਾਲੀ ਜਿਹੜੀ ਸਾਈਡ ਪਲੇਟ ਹੈਗੀ ਸਾਡੀ, ਇਹ ਲੈ ਕੇ ਆਣੀ ਹੈ ਜੀ।
ਇਹ ਇੱਥੇ ਨਹੀਂ ਤੁਸੀਂ ਲੈ ਕੇ ਆਣੀ, ਬਿਲਕੁਲ ਕਮਰ ਦੇ ਵਿੱਚ ਨਹੀਂ ਲੈ ਕੇ ਆਣੀ ਜੀ। ਜਿਹੜਾ ਕਮਰ ਦਾ ਆਹ ਵਾਲਾ ਨਿਸ਼ਾਨ ਹੈ, ਇੱਥੇ ਲੈ ਕੇ ਆਣੀ ਹੈ ਜੀ, ਆਹ ਕੋਨੇ ਦੇ ਵਿੱਚ, ਕਮਰ ਦੀ ਸੇਧੀ ਵਿੱਚ ਜਿਹੜਾ ਕੋਨਾ ਇੱਥੇ ਲੈ ਕੇ ਆਣੀ ਹੈ ਜੀ। ਇੱਥੋਂ ਆਹ ਦੇਖੋ ਜੀ, ਇੱਥੋਂ ਲੈ ਕੇ ਆਣੀ ਹੈ। ਇਹ ਫਾਰਮੂਲਾ ਬਹੁਤ ਹੀ ਵਧੀਆ ਹੈ ਜੀ, ਇੱਕ ਵਾਰ ਤੁਸੀਂ ਇਸ ਤਰ੍ਹਾਂ ਸਟਿਚ ਕਰਕੇ ਦੇਖਿਓ ਜੀ ਸੂਟ, ਬਹੁਤ ਵਧੀਆ ਫਿਟਿੰਗ ਬਣ ਕੇ ਰੈਡੀ ਹੁੰਦੀ ਹੈ ਜੀ। ਇਹ ਹੋ ਗਏ ਸਾਡੇ Plates ਦੇ ਨਿਸ਼ਾਨ। ਤੇ ਹੁਣ ਜਿਹੜੇ ਇਹ ਵਾਲੇ ਨਿਸ਼ਾਨ ਹੈਗੇ ਆ ਜੀ, ਇਹ ਸਾਡੇ ਕੋਲ ਗਰਾਰੀ ਹੈਗੀ ਹੈ, ਇਸ ਦੀ ਸਹਾਇਤਾ ਨਾਲ ਅਸੀਂ ਇਹ ਵਾਲੇ ਨਿਸ਼ਾਨ ਸਾਰੇ ਲਗਾ ਲੈਣੇ ਆ ਜੀ। ਇਹ ਦੂਸਰੀ ਸਾਈਡ ਵੀ ਵਿਜ਼ੀਬਲ ਹੋ ਜਾਂਦੇ ਆ। ਅਗਰ ਤੁਹਾਡੇ ਕੋਲ ਨਹੀਂ ਹੈਗੀ ਤਾਂ ਤੁਸੀਂ ਕੈਂਚੀ ਦੀ ਸਹਾਇਤਾ ਦੇ ਨਾਲ ਵੀ ਇਹ ਵਾਲੇ ਸਾਰੇ ਨਿਸ਼ਾਨ ਉਠਾ ਸਕਦੇ ਹੋ। ਤੇ ਇਹ ਵਾਲੇ ਛੋਟੀ Plates ਦੇ ਵੀ ਆਲ ਜਿਹੜੇ ਹੈਗੇ ਆ ਜੀ, ਇਹ ਵਾਲੇ ਸਾਰੇ ਨਿਸ਼ਾਨ ਤੁਸੀਂ ਗਰਾਰੀ ਦੀ ਸਹਾਇਤਾ ਨਾਲ ਉਠਾ ਸਕਦੇ ਹੋ। ਤੇ ਇਹ ਵਾਲਾ ਜਿਹੜਾ ਫਿਟਿੰਗ ਦਾ ਹੈਗਾ ਇਹ ਵੀ ਤੁਸੀਂ ਨਿਸ਼ਾਨ ਗਰਾਰੀ ਦੇ ਨਾਲ ਉਠਾ ਲੈਣਾ ਜੀ। ਤੇ ਹੁਣ ਇਹ ਵਾਲਾ ਨੀਚੇ ਵਾਲਾ ਵੀ, ਤਾਂ ਸਾਡੇ ਚਾਕ ਹੈ ਜਿਹੜੇ ਇੱਕੋ ਜਿਹੇ ਫੋਲਡ ਹੁੰਦੇ ਆ ਜੀ। ਤੇ ਹੁਣ ਅਸੀਂ ਕਰਦੇ ਹਾਂ ਜੀ ਇਸ ਦੀ cutting. ਸਭ ਤੋਂ ਪਹਿਲਾਂ ਅਸੀਂ ਬੈਕ ਵਾਲਾ ਸ਼ੋਲਡਰ ਕੱਟ ਲੈਣਾ ਜੀ। 1.5-1.5 ਇੰਚ ਦਾ ਗੈਪਿੰਗ ਰੱਖ ਲੈਣੀ ਜੀ, 1.5-1.5 ਇੰਚ ਦਾ ਮਾਰਜਨ ਰੱਖ ਲੈਣਾ ਤੁਸੀਂ ਇੱਥੋਂ ਅੰਦਰ, ਇੱਥੋਂ 2 ਇੰਚ ਦਾ ਰੱਖ ਲੈਣਾ ਜੀ। ਤੇ ਇੱਥੇ ਵੀ ਛੋਟਾ ਜਿਹਾ ਕੱਟ ਲਗਾ ਲੈਣਾ ਤੇ ਹਿੱਪ ਕੋਲ ਵੀ ਛੋਟਾ ਜਿਹਾ ਕੱਟ ਲਗਾਉਣਾ ਜੀ ਤੇ ਇੱਥੇ ਲੈਂਥ ਦੇ ਕੋਲ ਵੀ ਲਗਾਉਣਾ ਜੀ। ਤੇ ਹੁਣ ਤੁਸੀਂ ਇਹ ਜਿਹੜੀ ਬੈਕ ਵਾਲਾ ਕਾਟ ਦਾ ਨਿਸ਼ਾਨ ਹੈ ਜੀ, ਇਸ ਤਰ੍ਹਾਂ ਭਾਵੇਂ ਪੱਲਾ ਚੱਕ ਕੇ ਇਸ ਨੂੰ ਪਾ ਲਓ, ਨਿਸ਼ਾਨ ਦੇ ਉੱਪਰ cutting ਕਰ ਲੈਣੀ ਜੀ। ਤੇ ਇੱਥੇ ਇੱਕ ਛੋਟਾ ਜਿਹਾ ਕੱਟ ਲਗਾ ਲੈਣਾ, ਇੱਥੇ ਅਸੀਂ ਬਰੋਡ ਦਾ ਕੱਟ ਲਗਾ ਲੈਣਾ ਜੀ। ਤੇ ਹੁਣ ਅਸੀਂ ਫਰੰਟ ਕੱਟ ਲੈਣਾ ਜੀ ਇਸ ਦਾ। ਫਰੰਟ ਦੀ ਇਹ ਕਾਟ ਹੈਗੀ ਹੈ ਜੀ, ਧਿਆਨ ਰਹੇ ਕਿ ਕਿਤੇ ਕੱਪੜਾ ਨੀਚੇ ਵਾਲਾ ਨਾ ਕੱਟ ਲਿਓ, ਥੋੜਾ ਸਾਈਡ ਕਰਕੇ ਕੱਟ ਲਓ ਜੀ। ਆ ਇਸ ਦਾ ਸੈਂਟਰ ਦਾ ਨਿਸ਼ਾਨ ਲਗਾ ਲਿਆ ਤੇ ਆਹ ਵਾਲਾ ਅਸੀਂ ਬਰੋਡ ਦਾ ਨਿਸ਼ਾਨ ਲਗਾ ਲਿਆ ਜੀ। ਆਹ ਵਾਲੀ ਜਿਹੜੀ ਫਰੰਟ ਦੀ ਸਾਡੀ ਕਾਟ ਹੈਗੀ ਹੈ ਜੀ, ਆਹ ਦੇਖੋ ਨਿਸ਼ਾਨ ਲਗਾਇਆ ਹੋਇਆ ਜੀ, ਇਹ ਵੀ ਤੁਸੀਂ ਕਾਟ ਪਾ ਲੈਣੀ ਆ। ਇਹ ਵਾਲਾ ਜਿਹੜਾ ਅਸੀਂ ਨਿਸ਼ਾਨ ਲਗਾਇਆ ਸੀਗਾ ਇਸ ਦੇ ਉੱਪਰ ਉੱਪਰ ਆਣਾ ਜੀ। ਆਹ ਦੇਖੋ ਜੀ, ਆਹ ਜਿਹੜੀ ਕੱਪ ਪਲੇਟ ਹੈ ਜੀ, ਇਸ ਦਾ ਇੱਥੋਂ ਥੋੜ੍ਹਾ ਜਿਹਾ ਇੱਕ ਛੋਟਾ ਜਿਹਾ ਕੱਟ ਇੱਥੋਂ ਲਗਾ ਲੈਣਾ ਜੀ। ਇਹ ਵਾਲਾ ਇੱਥੇ ਲੱਗਿਆ ਹੀ ਹੋਇਆ ਕਮਰ ਦਾ। ਹੁਣ ਮੈਂ ਤੁਹਾਨੂੰ ਬਾਜੂ ਦੀ cutting ਦੱਸ ਰਹੀ ਹਾਂ ਜੀ। ਤੇ ਸਾਡੇ ਕੋਲ ਜਿਹੜਾ ਕੱਪੜਾ ਹੈਗਾ, ਇਸ ਬਾਜੂ ਦੇ ਵਿੱਚ ਸਾਡਾ ਜੋੜ ਪੈਣਾ ਹੈ। ਜਿਹੜਾ ਕੱਪੜਾ ਹੈਗਾ ਇਹ ਘੱਟ ਹੈ ਜੀ। ਇਸ ਤਰ੍ਹਾਂ ਇਸ ਦਾ, ਜਿਸ ਤਰ੍ਹਾਂ ਕਿ ਬਾਜੂ ਆਰਮ ਹੋਲ ਸਾਡਾ ਹੈਗਾ ਜੀ 8 ਇੰਚ ਹੈ ਤੇ ਸਾਨੂੰ ਇੱਧਰ ਨੂੰ ਕੱਪੜਾ ਚੌੜਾਈ ਦੇ ਵਿੱਚ 10 ਇੰਚ ਚਾਹੀਦਾ ਜੀ। ਇਹ ਸਾਡੇ ਕੋਲ ਪੂਰਾ ਪੂਰਾ ਜੀ 8 ਇੰਚ, ਇਸ ਕਰਕੇ ਇਸ ਦੇ ਵਿੱਚ ਅਸੀਂ ਜੋੜ ਲਗਾਵਾਂਗੇ ਜੀ। ਇਹ ਜਿਹੜਾ ਕੱਪੜਾ ਹੈਗਾ ਜੀ, ਮੈਂ ਤੁਹਾਨੂੰ ਜੋੜ ਲਾਉਣ ਦਾ ਆਸਾਨ ਤਰੀਕਾ ਦੱਸਦੀ ਹਾਂ ਜੀ। ਆਹ ਵਾਲਾ ਜਿਹੜਾ ਕੱਪੜਾ ਹੈਗਾ, ਇਸ ਨੂੰ ਅਸੀਂ ਫੋਲਡ ਕਰ ਲੈਣਾ ਜੀ। ਪਹਿਲਾਂ ਇੰਨਾ ਕੁ ਫੋਲਡ ਕਰ ਲੈਣਾ ਜਿੰਨਾ ਕਿ ਸਾਡਾ ਮੋਢਾ 10 ਇੰਚ ਬਣ ਸਕੇ, ਜਿਹੜਾ ਅਸੀਂ ਬਾਜੂ ਆਰਮ ਹੋਲ ਰੱਖਣਾ ਜੀ। ਆਹ ਦੇਖੋ ਜੀ, ਅਸੀਂ 10.5 ਲੈ ਲਿਆ, ਅੱਧਾ ਇੰਚ ਸਾਡਾ ਮਾਰਜਨ ਦੇ ਵਿੱਚ ਆ ਜਾਊਗਾ ਜੀ ਜਦੋਂ ਅਸੀਂ ਇਸ ਦੀ ਸਟਿਚਿੰਗ ਕਰਨੀ ਹੈ ਜੀ। ਅਸੀਂ 10.5 ਇੰਚ ਦੇ ਹਿਸਾਬ ਨਾਲ ਆ ਦੇਖੋ ਜੀ, ਇੱਥੋਂ ਕੱਪੜਾ ਫੋਲਡ ਕਰ ਲਿਆ ਜੀ। ਤੇ ਹੁਣ ਅਸੀਂ ਇਸ ਹਿਸਾਬ ਦੇ ਨਾਲ ਹੀ ਇਹ ਵਾਲਾ ਕੱਪੜਾ ਇਸ ਤਰ੍ਹਾਂ ਦੋ ਸਿੱਧਾ ਪੱਲਾ ਕੱਟ, ਸਿੱਧੇ ਸਿੱਧੇ ਕੱਟ ਲਏ ਜੀ ਪੀਸ। ਤੇ ਇਹਨਾਂ ਨੂੰ ਅਸੀਂ ਇਸ ਕੰਨੀ ਦੇ ਨਾਲ ਇੱਥੇ ਕੰਨੀ ਮਿਲਾ ਕੇ ਰੱਖਣੀ ਹੈ ਜੀ ਇਸ ਦੇ ਉੱਪਰ, ਠੀਕ ਹੈ ਜੀ। ਤੇ ਹੁਣ ਅਸੀਂ ਬਾਜੂ ਦੀ cutting ਕਰਨੀ ਹੈ ਜੀ। ਬਾਜੂ ਦੇ ਨੀਚੇ ਇਹ ਸਕੇਲ ਜਿਹੜਾ ਸਾਡਾ 1.5 ਇੰਚ ਦਾ ਜੀ, ਅਸੀਂ ਪੂਰਾ ਪੂਰਾ ਨਿਸ਼ਾਨ ਲਗਾ ਲੈਣਾ ਇਸ ਦੇ ਨਾਲ। 1.5 ਇੰਚ ਰੱਖਣਾ ਜੀ ਵਿਦ ਮਾਰਜਨ, ਅੱਧਾ ਇੰਚ ਵਿੱਚ ਨੂੰ ਫੋਲਡ ਹੋ ਜਾਊਗਾ ਜੀ ਤੇ ਬਾਕੀ ਸਾਡਾ 1 ਇੰਚ ਰੈਡੀ ਰਹਿ ਜਾਊਗਾ ਤਰਪਾਈ ਵਾਲਾ। ਤੇ ਹੁਣ ਇਸ ਤੋਂ ਉੱਪਰ ਅਸੀਂ ਇੱਥੋਂ ਇੰਚੀ ਟੇਪ ਰੱਖਣਾ ਜੀ, ਜਿਹੜਾ ਅਸੀਂ ਇਸ ਨੂੰ ਫੋਲਡ ਕਰਨੇ ਦਾ ਨਿਸ਼ਾਨ ਲਗਾਇਆ ਉਸ ਤੋਂ ਅਸੀਂ ਉੱਪਰ ਰੱਖਣਾ ਜੀ। ਇਹ ਸਾਡੇ ਕੋਲ ਬਾਜੂ ਹੈਗੀ ਸਾਡੀ 15 ਇੰਚ ਰੈਡੀ ਹੈ ਜੀ। ਅਸੀਂ 15.5 ਦਾ ਨਿਸ਼ਾਨ ਲਗਾਉਣਾ ਜੀ ਇੱਥੋਂ, ਤੇ ਇਸ ਸਾਈਡ ਤੋਂ ਵੀ ਅਸੀਂ ਇਸ ਤਰ੍ਹਾਂ 15.5 ਇੰਚ ਦਾ ਨਿਸ਼ਾਨ ਲਗਾ ਲੈਣਾ ਜੀ। ਤੇ ਅਸੀਂ ਇਸ ਨਿਸ਼ਾਨ ਨੂੰ ਸਕੇਲ ਦੀ ਸਹਾਇਤਾ ਨਾਲ ਸਿੱਧਾ ਕਰ ਲੈਣਾ ਜੀ। ਤੇ ਇੱਥੋਂ ਅਸੀਂ cutting ਕਰ ਲੈਣੀ ਇਸ ਦੀ। ਤੇ ਇਹ ਵਾਲਾ ਜਿਹੜਾ ਸਾਡੇ ਕੋਲ ਕੱਪੜਾ ਬਚਿਆ ਜੀ, ਹੁਣ ਅਸੀਂ ਉੱਪਰੋਂ 3.5 ਇੰਚ ਦੀ ਲੈਣੀ ਹੈ ਜੀ, ਨਿਸ਼ਾਨ ਲਗਾਉਣਾ ਇੱਕ 3.5 ਇੰਚ ਦਾ। ਤੇ ਇੱਥੋਂ ਵੀ ਅਸੀਂ 3.5 ਇੰਚ ਦਾ ਨਿਸ਼ਾਨ ਲਗਾ ਕੇ ਜੀ ਅਸੀਂ ਇਸ ਨੂੰ ਸਕੇਲ ਦੀ ਸਹਾਇਤਾ ਨਾਲ ਸਿੱਧਾ ਕਰ ਲਿਆ ਜੀ।
ਤੇ ਹੁਣ ਇਸ ਸਾਈਜ਼ ਦੇ ਅਕੋਰਡਿੰਗ ਸਾਡੇ ਕੋਲ ਜਿਹੜਾ ਬਾਜੂ ਆਰਮ ਹੋਲ ਹੈ ਜੀ, ਇਹ ਸਾਡਾ 8 ਇੰਚ ਰੈਡੀ ਆਣਾ ਜੀ। ਇੱਥੋਂ ਅਸੀਂ ਸਿੱਧਾ ਨਿਸ਼ਾਨ ਲਗਾ ਲਿਆ ਜੀ 8 ਇੰਚ ਦਾ। ਤੇ ਹੁਣ ਅਸੀਂ ਨੀਚੇ ਤੋਂ ਇਸ ਨੂੰ ਫੋਲਡ ਕਰਕੇ, ਇਸ ਤਰ੍ਹਾਂ ਫੋਲਡ ਕਰਕੇ ਜੀ, ਫਿਰ ਅਸੀਂ ਇਸ ਦਾ ਲਗਾਉਣਾ ਨਿਸ਼ਾਨ। 5.5 ਇੰਚ ਹੈ ਜੀ ਮੂਹਰੀ ਇਸ ਦੀ। ਇੱਥੋਂ ਅਸੀਂ 5.5 ਇੰਚ ਦਾ ਨਿਸ਼ਾਨ ਲਗਾ ਲਿਆ ਜੀ। ਤੇ ਹੁਣ ਅਸੀਂ ਸਕੇਲ ਦੀ ਸਹਾਇਤਾ ਨਾਲ ਇਸ ਤਰ੍ਹਾਂ ਸਿੱਧਾ ਨਿਸ਼ਾਨ ਲਗਾ ਲੈਣਾ ਜੀ, ਜਿੱਥੇ ਅਸੀਂ 8 ਇੰਚ ਬਾਜੂ ਆਰਮ ਹੋਲ ਰੱਖਿਆ। ਆ ਦੇਖੋ ਜੀ, ਤੇ ਜਿਹੜਾ ਮਾਰਜਨ ਹੈਗਾ ਉਹ ਵੀ ਅਸੀਂ ਇਸ ਤਰ੍ਹਾਂ ਸਕੇਲ ਦੀ ਸਹਾਇਤਾ ਨਾਲ 1.5 ਇੰਚ ਦਾ ਆ ਜਾਣਾ ਜੀ। ਇਹ ਵੀ ਅਸੀਂ ਸਿੱਧਾ ਨਿਸ਼ਾਨ ਲਗਾ ਲਿਆ। ਅੰਦਰ ਸਾਡਾ ਸਿਲਾਈ ਦਾ ਆ ਜਾਣਾ ਜੀ, ਆ ਸਾਡਾ ਕਟਾਈ ਦਾ ਆ ਜਾਣਾ ਹੈ। ਤੇ ਜਿਹੜੀ ਇੱਥੋਂ ਕਾਟ ਹੈਗੀ ਹੈ ਜੀ, ਅਸੀਂ ਕਾਟ ਇਸ ਹਿਸਾਬ ਨਾਲ ਪਾਣੀ ਹੈ ਜੀ। ਇੱਥੋਂ 1 ਇੰਚ ਛੱਡ ਕੇ ਜੀ ਉਸ ਤੋਂ ਪਿੱਛੇ ਪਿੱਛੇ ਹੀ ਕਾਟ ਪਾਣੀ ਹੈ ਜੀ ਤੁਸੀਂ। ਤੇ ਹੁਣ ਅਸੀਂ ਇਸ ਦੀ cutting ਕਰ ਲੈਣੀ ਜੀ। ਇਹ ਤੁਹਾਡਾ ਪੂਰਾ ਪੂਰਾ ਆਊਗਾ ਸ਼ੋਲਡਰ ਇਸ ਸਾਈਜ਼ ਦੇ ਅਕੋਰਡਿੰਗ। ਜਿਹੜਾ ਫਾਰਮੂਲਾ ਹੈਗਾ ਜੀ, ਬਾਜੂ ਆਰਮ ਹੋਲ ਇਸ ਦਾ 8 ਇੰਚ ਲਿਆ ਸੀ, ਇੱਥੋਂ ਲਿਆ ਜੀ 8 ਇੰਚ, ਪੂਰਾ ਪੂਰਾ ਆਊਗਾ, ਵਧੂ ਘਟੂਗਾ ਨਹੀਂ। ਤੇ ਹੁਣ ਅਸੀਂ ਇਸ ਦੀ ਇੱਥੋਂ cutting ਕਰ ਲੈਣੀ ਹੈ ਜੀ। ਤੇ ਇੱਥੇ ਅਸੀਂ ਨਿਸ਼ਾਨ ਲਗਾ ਲੈਣਾ ਜੀ, ਛੋਟਾ ਜਿਹਾ ਕੱਟ ਲਗਾ ਲਿਆ ਇੱਕ ਫੋਲਡ ਕਰਨ ਦਾ ਜੀ। ਤੇ ਇੱਥੋਂ ਅਸੀਂ ਹੁਣ ਇਹ ਵਾਲੀ cutting ਕਰ ਲੈਣੀ ਹੈ ਜੀ ਇਸ ਦੀ। ਇੱਥੇ ਅਸੀਂ ਆ ਸੈਂਟਰ ਦਾ ਨਿਸ਼ਾਨ ਲਗਾ ਲਿਆ ਜੀ ਇੱਕ, ਤੇ ਇਹ ਵਾਲਾ ਅਸੀਂ ਸਿਲਾਈ ਦਾ ਇੱਥੇ ਛੋਟਾ ਜਿਹਾ ਬਿਲਕੁਲ ਕੱਟ ਲਗਾ ਲਿਆ ਜੀ। ਤੇ ਜਿਹੜੀ ਇਸ ਦੀ ਫਰੰਟ ਕਾਟ ਹੈਗੀ ਆ, ਉਹ ਅਸੀਂ ਜਦੋਂ ਇਸ ਦੀ ਸਟਿਚਿੰਗ ਕਰਨੀ, ਇਹ ਵਾਲੇ ਜੋੜ ਪਾ ਲੈਣਾ ਜੀ, ਫਿਰ ਅਸੀਂ ਇਸ ਦੀ ਉਹ ਵਾਲੀ ਕਾਟ ਪਾਣੀ ਹੈ। ਪਹਿਲਾਂ ਅਸੀਂ ਜੋੜ ਅਟੈਚ ਕਰ ਲੈਣਾ ਇਹਦੇ ਨਾਲ ਤੇ ਫਿਰ ਇਸ ਦੀ ਕਾਟ ਪਾਣੀ ਹੈ ਜੀ। ਵੈਸੇ ਮੈਂ ਤੁਹਾਨੂੰ ਦੱਸ ਦਿੰਦੀ ਆ ਜੀ, ਇਹ ਵਾਲਾ 0.75 ਇੰਚ ਦੀ ਕਾਟ ਪਾਣੀ ਹੈ ਜੀ ਇੱਥੋਂ। ਵੈਸੇ ਮੈਂ ਬਾਅਦ ਵਿੱਚ ਪਾਣੀ, ਪਰ ਤੁਹਾਨੂੰ ਮੈਂ ਮਾਰਕਿੰਗ ਕਰਕੇ ਦੱਸ ਦਿੰਦੀ ਹੈ ਜੀ। ਆਹ ਦੇਖੋ ਜੀ, ਇੱਥੋਂ ਇਹ ਵਾਲੀ ਕਾਟ ਪਾਣੀ, ਠੀਕ ਹੈ ਜੀ। ਤੇ ਇਸ ਨੂੰ ਜੋੜ ਪਾਉਣ ਤੋਂ ਬਾਅਦ ਹੀ ਅਸੀਂ cutting ਕਰਨਾ ਜੀ। ਠੀਕ ਹੈ ਜੀ, ਇਹ ਸਾਡੀ ਬਾਜੂ ਕੱਟ ਕੇ ਰੈਡੀ ਹੈ ਜੀ।